ਕਿ ਅਠਾਈ ਸੌ ਨੰਬਰ ਮਕਾਨ, ਪਹਿਲੀ ਮੰਜ਼ਿਲ, ਇਹਨੂੰ ਫਰੀਜ਼ ਕੀਤਾ ਹੈ। ਜੇਕਰ ਕੋਈ ਵੀ ਬੰਦਾ ਇਹਦੀ ਖਰੀਦੋ ਫਰੋਖਤ ਕਰਦਾ, ਉਹਦੀ ਜ਼ਿੰਮੇਵਾਰੀ ਆਪਣੀ ਹੋਵੇਗੀ। ਨਸ਼ੇ ਤੋਂ ਬਣਾਈ ਹੋਈ ਜਿਹੜੀ ਪ੍ਰਾਪਰਟੀ ਹੈ, ਉਹਨੂੰ ਸਰਕਾਰ ਵੱਲੋਂ ਇਹ ਫਰੀਜ਼ ਕੀਤੀ ਗਈ ਹੈ।
ਮੁਹਾਲੀ ਪੁਲਿਸ ਨੇ ਐਸਐਸਪੀ ਦੀਪਕ ਪਾਰਿਕ ਦੇ ਦਿਸ਼ਾ ਨਿਰਦੇਸ਼ਾਂ ਹੇਠ ਨਸ਼ਾ ਤਸਕਰਾਂ ਦੇ ਖਿਲਾਫ ਸ਼ਿਕੰਜਾ ਕੱਸ ਦਿੱਤਾ ਹੈ। ਜਿਹੜੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਤਸਵੀਰਾਂ ਮੁਹਾਲੀ ਸੈਕਟਰ ਦੇ ਛਿਆਹਠ ਵਿਚਾਲੇ ਇੱਕ ਨਸ਼ਾ ਤਸਕਰ ਹਰਦੀਪ ਧੀਮਾਨ ਦੇ ਮਕਾਨ ਦੀਆਂ ਨੇ, ਜਿਸ ਨੂੰ ਕਿ ਪੁਲਿਸ ਨੇ ਡੀਐਸਪੀ ਹਰਸਿਮਰਨ ਸਿੰਘ ਬੱਲ ਦੀ ਅਗਵਾਈ ਹੇਠ ਸੀਲ ਕੀਤਾ ਹੈ। ਮੁਹਾਲੀ ਵਿੱਚ ਕਿਸੇ ਵੀ ਨਸ਼ਾ ਤਸਕਰ ਖਿਲਾਫ ਪੁਲਿਸ ਦੀ ਇਹ ਪਹਿਲੀ ਅਤੇ ਵੱਡੀ ਕਾਰਵਾਈ ਹੈ। ਪੁਲਿਸ ਨੇ ਇਸ ਕੋਠੀ ਦੇ ਬਾਹਰ ਬਕਾਇਦਾ ਸੂਚਨਾ ਬੋਰਡ ਵੀ ਲਗਾਇਆ ਗਿਆ ਹੈ ਤੇ ਮੁਹੱਲੇ ਦੇ ਵਿੱਚ ਅਨਾਉਂਸਮੈਂਟ ਕਰਕੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਕੋਈ ਇਸ ਕੋਠੀ ਨੂੰ ਖਰੀਦੇਗਾ ਜਾਂ ਵੇਚੇਗਾ, ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਡੀਐਸਪੀ ਬੱਲ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹੀਆਂ ਹੋਰ ਕਾਰਵਾਈਆਂ ਵੀ ਕੀਤੀਆਂ ਜਾਣਗੀਆਂ।
ਮੈਂ ਆਪ ਨੂੰ ਸ- ਮੈਂ ਹਰਸਿਮਰਨ ਸਿੰਘ ਬੱਲ, ਡੀਐਸਪੀ ਮੁਹਾਲੀ, ਤੁਹਾਨੂੰ ਸਾਰਿਆਂ ਨੂੰ ਇਸ ਗੱਲ ਨੂੰ ਅਗਾਹ ਕਰਦਾ ਹਾਂ ਕਿ ਅਠਾਈ ਸੌ ਨੰਬਰ ਮਕਾਨ, ਜੋ ਕਿ ਹਰਦੀਪ ਧੀਮਾਨ ਪੁੱਤਰ ਦਵਿੰਦਰ ਧੀਮਾਨ, ਪਹਿਲੀ ਮੰਜ਼ਿਲ, ਜੋ ਕਿ ਅਸੀਂ ਇੱਕ ਮੁਕੱਦਮੇ ਦੇ ਵਿੱਚ ਕੰਪੀਟੈਂਟ ਅਥਾਰਟੀ ਨੇ ਦਿੱਲੀ ਤੋਂ ਇਹਨੂੰ ਫਰੀਜ਼ ਕੀਤਾ ਹੈ। ਜੇਕਰ ਕੋਈ ਵੀ ਬੰਦਾ ਇਹਦੀ ਖਰੀਦੋ ਫਰੋਖਤ ਕਰਦਾ, ਉਹਦੀ ਜ਼ਿੰਮੇਵਾਰੀ ਆਪਣੀ ਹੋਵੇਗੀ, ਕਿਉਂਕਿ ਨਸ਼ੇ ਨਸ਼ੇ ਤੋਂ ਬਣਾਈ ਹੋਈ ਜਿਹੜੀ ਪ੍ਰਾਪਰਟੀ ਹੈ, ਉਹਨੂੰ ਸਰਕਾਰ ਵੱਲੋਂ ਇਹ ਫਰੀਜ਼ ਕੀਤੀ ਗਈ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੜਾ ਕਲੀਅਰ ਸਾਰਿਆਂ ਨੂੰ ਦੱਸ ਰਿਹਾ ਵੀ ਇਹਦੇ ਕਿਸੇ ਨੇ ਇਹਦੇ ਖਰੀਦਾ ਫਰੋਖਤ ਕੀਤੀ ਤੇ ਉਹਦੀ ਜ਼ਿੰਮੇਵਾਰੀ ਆਪਣੀ ਹੋਊਗੀ।
ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੀ ਜਾਇਦਾਦ ਨੂੰ ਅਟੈਚ ਕੀਤਾ ਜਾ ਰਿਹਾ, ਉਸ ਤੋਂ ਬਾਅਦ ਇਸ ਨਸ਼ਾ ਤਸਕਰ ਦੇ ਕੰਮ ਦੇ ਵਿੱਚ, ਇਸ ਧੰਦੇ ਦੇ ਵਿੱਚ ਕਿੰਨੀ ਕੁ ਗਿਰਾਵਟ ਆਵੇਗੀ ਅਤੇ ਕਿੰਨੇ ਕੁ ਲੋਕਾਂ ਦੇ ਅਤੇ ਕਿੰਨੇ ਕੁ ਮਾਵਾਂ ਦੇ ਪੁੱਤ ਨਸ਼ੇ ਦੀ ਭੇਟ ਚੜ੍ਹਨ ਤੋਂ ਬਚ ਜਾਣਗੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। Bureau report, Nabaz e Punjab.